ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਧਾਨ ਚੁਣਿਆ ਗਿਆ?
ਰਾਜਕੁਮਾਰ ਪ੍ਰਧਾਨ ਸੀਪਰੀ ਦਾ ਬੋਲਦਾ। ਮੈਨੂੰ ਪਹਿਲੇ ਵੀ ਇਹਨਾਂ ਨੇ ਬਣਾਇਆ ਸਰਬਸੰਮਤੀ ਨਾਲ ਪ- ਪ੍ਰਧਾਨ, ਹੁਣ ਫਿਰ ਇਹਨਾਂ ਨੇ ਸਰਬਸੰਮਤੀ ਨਾਲ ਬਣਾ ਦਿੱਤਾ ਇੱਕ ਸਾਲ ਵਾਸਤੇ।
ਪਹਿਲਾਂ ਕਿੰਨੀ ਵਾਰੀ ਪ੍ਰਧਾਨ ਰਹੇ ਹੋ?
ਚਾਰ ਵਾਰੀ ਮੈਂ ਪਹਿਲਾਂ ਰਿਹਾ, ਹੁਣ ਪੰਜਵੀਂ ਵਾਰੀ ਤਾਂ ਬਣ ਜਾ ਰਿਹਾ।
ਸ਼ਹਿਰ ਲਈ ਕੀ ਕੀ ਕਰ ਰਹੇ ਹੋ ਪ੍ਰਧਾਨ?
ਸ਼ਹਿਰ ਵਾਸਤੇ ਅਸੀਂ ਸ਼ਹਿਰ ਵਾਸਤੇ ਅਸੀਂ ਮੰਗ ਕੀਤੀ ਹੈ ਪ੍ਰਧਾਨ ਜੀ ਨੂੰ ਵੀ ਤਾਂ ਬ- ਬੰਦੇ ਭਰਤੀ ਕੀਤੇ ਜਾਣ ਤੇ ਆਪਣੇ ਡਰਾਈਵਰ ਭਰਤੀ ਕੀਤੇ ਜਾਣ, ਛੋਟੇ ਹਾਥੀ ਆਉਣ ਤੇ ਸਮਾਨ ਸਮੂਨ ਜਿਹੜਾ ਵੀ ਲਿਆਉਣਾ ਕੰਮ ਵਾਸਤੇ ਉਹ ਲਿਆਇਆ ਜਾਵੇ।
ਮੁਲਾਜ਼ਮਾਂ ਲਈ ਆਪਦੇ। ਜੀ, ਕਿੰਨੇ ਬੰਦਿਆਂ ਦੀ ਤੁਹਾਨੂੰ ਲੱਗਦਾ ਸ਼ਹਿਰ ਵਿੱਚ ਲੋੜ ਹੈਗੀ ਹੈ ਵੀ?
ਸਾਨੂੰ ਘੱਟੋ ਘੱਟ ਤਿੰਨ ਸੌ ਬੰਦਾ ਚਾਹੀਦਾ ਹੈ।
ਕਾਰਨ ਕੀ ਹੈ, ਭਰਤੀ ਕਿਉਂ ਘੱਟ ਕੀਤੀ ਜਾਂਦੀ ਹੈ?
ਇਹ ਜੀ ਸਨ ਅਹ, ਸਤਾਨਵੇਂ ਤੋਂ ਭਰਤੀ ਤੇ ਹੋਈ ਹੀ ਨਹੀਂ। ਉਹ ਤੋਂ ਬਾਅਦ ਹੁਣ ਬੰਦੇ ਸਾਰੇ ਸਾਡੇ ਕੋਲ ਹੈਗੇ ਆ, ਉਨਾਸੀ ਬੰਦੇ ਆ ਸਾਰੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਮੁਸ਼ਕਲਾਂ ਮੁਸ਼ਕਲਾਂ ਹੀ ਮੁਸ਼ਕਲਾਂ, ਕਿੱਡੇ ਵੱਡੇ ਆਬਾਦੀ ਹੋ ਗਈ ਸ਼ਹਿਰ ਦੀ, ਉੱਧਰੋਂ ਡੀਸੀ ਦਫ਼ਤਰ ਵਗੈਰਾ ਪੈਂਦੀਆਂ ਜੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਨਵੇਂ ਟਿੱਪਰ ਆ ਗਏ ਤਾਂ ਹੁਣ ਹਰੇਕ ਵਾਰਡ ਦੇ ਵਿੱਚ?
ਹਾਂਜੀ, ਇਹ ਹੁਣ ਦੇਖੋ ਅਹ, ਇਹਨਾਂ ਦੀ ਅੱਜ ਜਿਹੜੇ ਬੰ- ਬੰਦੇ ਅਹ, ਨਵੇਂ ਭਰਤੀ ਕਰ ਰਹੇ ਆ, ਇਹਨਾਂ ਦੀ ਉਹ ਚੱਲ ਰਹੀ ਹੈ, ਟ੍ਰਾਇਲ ਚੱਲ ਰਿਹਾ ਇਹਨਾਂ ਦਾ। ਦੇਖੋ ਉਹ ਤੋਂ ਬਾਅਦ ਕੀ ਕੀ ਬਣਦਾ ਇਹਨਾਂ ਦਾ।
ਕਿੰਨਾ ਕੁ ਫਾਇਦਾ ਹੋਏਗਾ, ਕਿੰਨਾ ਕੁ ਫਾਇਦਾ ਤੁਹਾਨੂੰ ਲੱਗਦਾ ਸ਼ਹਿਰ ਵਾਸੀਆਂ ਨੂੰ?
ਜੇ ਜੇ ਇਹ ਚੱਲਣਗੇ ਇਹ ਤੇ ਵਾ- ਫਾਇਦਾ ਤਾਂ ਬਹੁਤ ਹੋਣੀ ਹੋਣੀ ਹੋਣਾ ਹਾਂਜੀ ਸ਼ਹਿਰ ਨੂੰ। ਜਿਹੜੇ ਪ- ਪੁਰਾਣੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਕੁਛ ਤਾਂ ਮਿਲੂਗਾ।
ਜਿਸ ਤਰ੍ਹਾਂ ਅ, ਜਿਸ ਤਰ੍ਹਾਂ ਤੁਹਾਡੇ ਮੁਲਾਜ਼ਮ ਹੈ, ਉਹਨਾਂ ਦੇ ਬੱਚਿਆਂ ਨੂੰ ਵੀ ਕੋਈ ਰੱਖਿਆ ਜਾ ਸਕਦਾ? ਕੋਈ ਇਹੋ ਜਿਹੀ ਹੁੰਦੀ ਹੈ ਕੋਈ ਨੀਤੀ ਜਾਂ?
ਨਹੀਂ ਜੀ, ਉਹ ਉਹ ਤਾਂ ਜਿਹਨਾਂ ਨੇ ਫਾਰਮ ਭਰੇ ਹੈ, ਉਹਨੂੰ ਉਹਨੂੰ ਉਹਨਾਂ ਦੇ ਵਿੱਚ ਲੱਗਣਗੇ। ਤੇ ਅੱਸੀ ਬੰਦੇ ਜੀ ਪਹਿਲਾਂ ਵੀ ਸੀ, ਉਹ ਅਜੇ ਤੱਕ ਅਜੇ ਤੱਕ ਨਹੀਂ ਭਰਤੀ ਹੋਏ।
ਨਹੀਂ ਨਹੀਂ, ਜਿਹੜੇ ਕੰਮ ਕਰ ਰਹੇ ਨਾ ਜਿਹੜੇ ਪਹਿਲਾਂ ਸ਼ਹਿਰ ਦੇ ਵਿੱਚ, ਉਹਨਾਂ ਦੀ।
ਜਿਹੜੇ ਪਹਿਲਾਂ ਮੁੰਡੇ ਲੱਗੇ ਹੋਏ ਆ ਗਿਰੇ ਸੁੱਕੇ ਵਾਲੇ, ਪਹਿਲਾਂ ਉਹ ਉਹ ਪਹਿਲ ਉਹਨਾਂ ਨੂੰ।
ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਾਮਲਾ ਕੀ ਹੈ?
ਤੁਸੀਂ ਬਹੁਤ ਸਤਿਕਾਰਯੋਗ ਬੜੇ ਸੀਨੀਅਰ ਪੱਤਰਕਾਰ ਹੋ। ਪਹਿਲਾਂ ਤੁਹਾਡਾ ਇੱਥੇ ਨਗਰ ਕੌਂਸਲ ਮੁਕਤਸਰ ਸਾਹਿਬ ਵਿੱਚ ਤੁਹਾਡੇ ਤਹਿ ਦਿਲੋਂ welcome ਕਰਦਾ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮਾਣਯੋਗ ਜਨਤਾ ਨੂੰ ਦੱਸਣਾ ਚਾਹਨਾ ਕਿ ਮੁਕਤਸਰ ਦੇ ਵਿੱਚ ਨਗਰ ਕੌਂਸਲ ਦੇ ਪੰਦਰਾਂ ਟਿੱਪਰ ਇੱਥੇ ਆ ਚੁੱਕੇ ਨੇ, ਨਗਰ ਕੌਂਸਲ ਨੇ ਮੰਗਾਏ ਨੇ ਔਰ ਸੋਲਾਂ ਟਿੱਪਰ ਹੋਰ ਆ ਰਹੇ ਆ। ਟੋਟਲ ਇਕੱਤੀ ਦੇ ਇਕੱਤੀ ਟਿੱਪਰ ਅਸੀਂ ਡੋਰ ਟੂ ਡੋਰ ਅਸੀਂ ਕੂੜਾ ਚੱਕਣ ਵਾਸਤੇ ਇੱਥੇ ਮੰਗਾਏ ਆ ਔਰ ਨਾਲ ਹੀ ਇੰਨੇ ਡਰਾਈਵਰ ਤੇ ਇੰਨੇ ਹੈਲਪਰ। ਉਹ ਜਿਹੜੇ ਡਰਾਈਵਰ ਰੱਖਣੇ ਆ, ਅਸੀਂ ਉਹਨਾਂ ਨੂੰ ਹੁਣ ਟਰਾਇਲ ਤੇ ਰੱਖਿਆ ਵਿਆ, ਉਹਨਾਂ ਦਾ ਸਾਰੇ ਟ੍ਰੇਨਿੰਗ ਲੈ ਗਏ ਔਰ ਦੂਜਾ ਜਿਹੜੇ ਹੈਲਪਰ ਆ ਉਹਨਾਂ ਦੀ ਵੀ ਟਰਾਇਲ ਚੱਲੀ ਜਾਂਦੀ। ਸੋ ਇਹ ਬਸ ਥੋੜ੍ਹੇ ਦੇਰ ਬਾਅਦ ਜਦੋਂ ਦੂਜੇ ਟਿੱਪਰ ਆ ਜਾਣਗੇ ਔਰ ਦੂਜੇ ਹੈਲਪਰ ਵੀ ਆ ਜਾਣਗੇ, ਡਰਾਈਵਰ ਵੀ ਆ ਜਾਣਗੇ, ਅਸੀਂ ਡੋਰ ਟੂ ਡੋਰ ਇਹ ਕੂੜਾ ਚੱਕਣਾ ਸ਼ੁਰੂ ਕਰ ਦਾਂਗੇ। ਔਰ ਸਾਡੇ ਦਿਲ 'ਚ ਇੱਕ ਤਮੰਨਾ ਹੀ ਹੈ ਕਿ ਜਿਹੜੇ ਜਿੰਨੇ ਵੀ ਸ਼ਹਿਰ ਡੰਪ ਹੈਗੇ ਆ, ਉਹ ਜਲਦੀ ਤੋਂ ਜਲਦੀ ਖਾਲੀ ਕਰਾ ਕੇ ਉੱਥੇ ਸਫਾਈ ਕਰਾ ਕੇ ਤੇ ਸ਼ਹਿਰ ਨੂੰ ਸੁੰਦਰ ਬਣਾਇਆ ਜਾਵੇ।
ਕਿੰਨੇ ਕੁ ਸਮੇਂ 'ਚ ਇਹ ਮੰਨ ਲਓ ਸ਼ੁਰੂਆਤ ਹੋ ਜੂਗੀ, ਤੁਹਾਨੂੰ ਲੱਗਦਾ?
ਬਾਕੀ ਸੋਲਾਂ ਜਿਹੜੇ ਟਿੱਪਰ ਹੋਰ ਆ ਜਾਣਗੇ, ਬਾਕੀ ਉਹ ਡਰਾਈਵਰ ਜਦੋਂ ਆ ਗਏ, ਬਸ ਮੇਰਾ ਖਿਆਲ ਹੁਣ ਤਾਂ ਮਹੀਨੇ ਕੁ ਦੇ ਅੰਦਰ ਅੰਦਰ ਸਾਰਾ ਕੁਝ ਕੰਮ ਸ਼ੁਰੂ ਹੋ। ਬਾਕੀ ਸਾਡੇ ਪੁਰਾਣੇ ਵੀ ਜਿਹੜੇ ਕੰਮ ਪਾਏ ਹੋਏ ਆ ਸਾਡੇ ਟੋਟਲੀ, ਉਹ ਵੀ ਅਸੀਂ ਜਲਦ ਤੋਂ ਜਲਦ ਜੋ ਅਸੀਂ ਪਾਸ ਹੋ ਕੇ ਆ ਗਏ, ਉਹ ਵੀ ਟੈਂਡਰ ਲਾ ਦੇਣ ਲਾ ਦਾਂਗੇ। ਪਰ ਇਹ ਜਿਹੜੇ ਛੇ ਸੜਕਾਂ ਦੇ ਅਸੀਂ ਟੈਂਡਰ ਲਾਏ ਵੇ ਆ, ਉਹ ਅਸੀਂ ਵੀ ਜਲਦੀ ਖੋਲ੍ਹ ਕੇ, ਜਿਹੜੇ ਸਿਵਲ ਹਸਪੀਟਲ, ਬੂੜਾ ਗੁੱਜਰ ਰੋਡ ਤੇ ਆ ਬਰਕੰਦੀ ਰੋਡ ਤੇ ਕੋਟੀ ਰੋਡ, ਪਲੱਸ ਤੀਹ ਤੋਂ ਇਕੱਤੀ ਨੰਬਰ, ਇਹ ਸਾਰੇ ਪਹਿਲਾਂ ਹੀ ਲੱਗੇ ਹੋਏ ਟੈਂਡਰ, ਇਹ ਜਲਦੀ ਖੋਲ੍ਹ ਕੇ ਤੇ ਜਿਹਨੂੰ ਲਾਟ ਹੋਊ ਜਲਦੀ ਅਸੀਂ ਉਹ ਵੀ ਕੰਮ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਟੈਂਡਰਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਵੀ ਹੋਵੇਗਾ?
ਸੀਵਰੇਜ ਦੀ ਸਮੱਸਿਆ ਦਾ ਹੱਲ ਹੈ ਵੀ ਜਿਵੇਂ ਉਹ ਪਿਛਲੀ ਵਾਰ ਸਾਡੀ ਮੀਟਿੰਗ ਹੋਈ ਸੀ, ਉਦੋਂ ਜਿਵੇਂ ਵੀ ਸੀਵਰੇਜ ਵਾਲਿਆਂ ਨੇ, ਵਾਟਰ ਵਰਕਸ ਵਾਲਿਆਂ ਨੇ ਜਾਂ ਮੰਡੀ ਕੋਲ ਜਿੰਨੇ ਵੀ ਸੜਕਾਂ ਵਾਲੇ ਜਿੰਨੇ ਨੇ ਸਾਨੂੰ ਸਾਨੂੰ ਐਸਟੀਮੇਟ ਦਿੱਤੀ, ਅਸੀਂ ਸਾਰੇ ਆਦਤ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਕੰਮ ਕਰੋ, ਪੇਮੈਂਟ ਅਸੀਂ ਦੇਣ ਨੂੰ ਤਿਆਰ ਹਾਂ। ਜਿਵੇਂ ਜਿਵੇਂ ਉਹਨੇ ਐਸਟੀਮੇਟ ਆਇਆ ਸੀ, ਅਸੀਂ ਉਵੇਂ ਪਾਸ ਕਰਕੇ ਮਾਨਯੋਗ ਸਾਡੇ ਸਾਰੇ ਐਮ ਸੀ ਸਾਹਿਬਾਨ ਨੇ, ਟੋਟਲ ਟੀਮ ਨੇ ਔਰ ਸਾਰੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਿੱਤਾ ਸੀ, ਅਸੀਂ ਕਰਤਾ ਜੀ। ਹੁਣ ਪਰਮਾਤਮਾ ਭਲੀ ਕਰੇ, ਉੱਥੋਂ ਜੋ ਪਾਸ ਹੋ ਕੇ ਆ ਜਾਣਗੇ, ਫਿਰ ਅਸੀਂ ਜਲਦੀ ਤੋਂ ਜਲਦੀ ਟੈਂਡਰ ਲਵਾ।
ਤੇ ਜਿਹੜੇ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਬਹੁਤ ਸੀਗੀ, ਜਿਵੇਂ ਮੰਨ ਲਓ ਡੰਪ ਲੱਗੇ ਹੋਏ ਨੇ, ਹੁਣ ਵੀ ਚਾਰ ਪੰਜ ਥਾਵਾਂ ਤੇ ਡੰਪ ਲੱਗੇ ਹੋਏ ਨੇ ਜਿੱਥੇ ਮੇਨ ਮੇਨ ਲੋਕਾਂ ਦੀ ਆਵਾਜਾਈ ਕਾਫੀ ਰਹਿੰਦੀ ਹੈਗੀ ਆ। ਜਦੋਂ ਇਹ ਟਿੱਪਰ ਆਉਂਦੇ ਹੈਗੇ ਆ, ਇਹਦੇ ਨਾਲ ਕਿੰਨਾ ਕੁ ਜਿਹੜਾ ਫਰਕ ਸ਼ਹਿਰ ਵਾਸੀਆਂ ਨੂੰ ਪੈਣ ਵਾਲਾ?
ਇਹ ਸੜਕ ਸ਼ਹਿਰ ਵਿੱਚ ਬਹੁਤ ਫਰਕ ਹੋਊਗਾ। ਜਦੋਂ ਇੱਕ ਤਾਂ ਆਪਾਂ ਜਿਹੜਾ ਪੁਰਾਣੀ ਮੰਡੀ ਜਾਂ ਹੋਰ ਕਿਤੇ ਸਿੱਟਦੇ ਆ, ਜਿਵੇਂ ਸਾਹਮਣੇ ਸਿੱਟਦੇ ਆ ਸਾਡੇ ਜਾਂ ਹੋਰ ਕਿਤੇ ਵੀ ਆ, ਉਹ ਸਾਰੇ ਇੱਥੋਂ ਇੱਥੋਂ ਚੱਕੇ ਜਾਣਗੇ।
ਇਹ ਫਿਰ ਕਿੱਥੇ ਜਾਣਗੇ ਜੀ ਜਿਹੜੇ
ਇਹ ਸਾਰੇ ਪੂਰੇ ਉੱਥੇ ਜਾਣਗੇ ਜਿੱਥੇ ਪੂਰਾ ਵੱਡਾ ਡੰਪ ਹੈਗਾ, ਉੱਥੇ ਜਾਣਗੇ।
ਸ਼ਹਿਰ ਤੋਂ ਬਾਹਰ?
ਸ਼ਹਿਰ ਤੋਂ ਬਾਹਰ ਜਾਣ, ਕਵਰ ਵਾਲਾ ਡੰਪ ਬਣਿਆ ਉੱਥੇ ਜਾਣਗੇ। ਔਰ ਉਹ ਡੰਪ ਵੀ ਭਰਿਆ ਪਿਆ ਸੀ, ਉਹ ਠੇਕੇ ਨੂੰ ਟੈਂਡਰ ਦਿੱਤਾ ਵੀ, ਉਹ ਬਾਰਿਸ਼ਾਂ ਕਰਕੇ ਆਇਆ ਨਹੀਂਗਾ। ਉਹ ਅਸੀਂ ਜਲਦੀ ਤੋਂ ਉਹ ਵੀ ਖਾਲੀ ਕਰਵਾ ਕੇ ਨਾ ਤੇ ਫਿਰ ਵਾਹਿਗੁਰੂ ਕਿਰਪਾ ਕਰੇ ਸ਼ਹਿਰ ਦੀ ਸਫਾਈ ਦਾ ਤਕਰੀਬਨ ਸੱਤਰ ਅੱਸੀ ਪਰਸੈਂਟ ਸ਼ਹਿਰ ਦਾ ਮਸਲਾ ਹੱਲ ਹੋਊਗਾ।
ਗਲੀਆਂ ਸੜਕਾਂ ਤੇ ਵੀ ਕਾਫੀ ਪ੍ਰੋਬਲਮ ਹੈਗੀ ਉਹਨਾਂ ਦੇ।
ਗਲੀ ਸੜਕਾਂ ਸਾਡੇ ਪੁਰਾਣੇ ਟੈਂਡਰ ਪਾਏ ਪਾਸ ਹੋ ਗਏ ਆਣਗੇ, ਅਸੀਂ ਉਹ ਵੀ ਕਰਵਾ, ਜੋ ਜੋ ਐਮਸੀ ਸਾਹਿਬਾਂ ਨੇ ਲਿਖਿਆ ਜਾਂ ਪਬਲਿਕ ਨੇ ਜੋ ਐਮਸੀ ਸਾਹਿਬ ਨੂੰ ਸਭ ਦੇ ਅਸੀਂ ਉਹਨਾਂ ਸਾਹਮਣੇ ਪਾਸ ਕਰਤੇ ਆ। ਹੁਣ ਅਗਾਂਹ ਦਾ ਜੇ ਪਾਸ ਹੋ ਕੇ ਆਊਗਾ, ਪਰ ਸਰਕਾਰ ਨੇ ਕਰਨੇ ਆ, ਪਾਸ ਹੋ ਕੇ ਉਹ ਚੌਥੇ ਮਹੀਨੇ ਦੀ ਮੀਟਿੰਗ ਹੋਈ ਵੀ ਆ, ਹੁਣ ਦੇਖੋ ਜੇ ਪਾਸ।
ਇੰਨਾ ਲੰਮਾ ਸਮਾਂ ਹੋ ਗਿਆ ਤੁਸੀਂ ਟੈਂਡਰ ਭੇਜਿਆ ਨੂੰ, ਹਜੇ ਤੱਕ ਪਾਸ ਨਹੀਂ ਹੋਏ, ਕਿਵੇਂ ਮੰਨਦੇ ਹੋ?
ਦੇਖੋ, ਸਰਕਾਰ ਨੂੰ ਬੇਨਤੀ ਅਸੀਂ ਪਹਿਲਾਂ ਵੀ ਕੀਤੀ ਤੁਹਾਡੇ ਮਾਧਿਅਮ ਰਾਹੀਂ, ਅੱਜ ਵੀ ਬੇਨਤੀ ਕਰਦੇ ਹਾਂ ਵੀ ਜਲਦੀ ਜਲਦੀ ਅਸੀਂ ਮਾਨਯੋਗ ਡੀ ਸਾਹਿਬ ਨੂੰ ਵੀ ਅਸੀਂ ਰਿਕੁਐਸਟ ਕੀਤੀ ਆ, ਉਹ ਬਹੁਤ ਵਧੀਆ ਕੰਮ ਕਰਦੇ, ਡੀ ਸਾਹਿਬ ਵੀ ਬੜੇ ਸੁਲਝ ਤੇ ਸਮਝਦਾਰ ਨਾਲ ਕੰਮ ਕਰ ਰਹੇ ਆ, ਉਹ ਵੀ ਸਟਾਫ ਸਾਰਾ ਕੰਮ ਕਰ ਰਿਹਾ। ਸਰਕਾਰ ਜਦੋਂ ਦਊਗੀ ਪਰਮਿਸ਼ਨ, ਅਸੀਂ ਉਹਦੇ ਬਾਅਦ ਟੈਂਡਰ ਲਾ ਦਾਂਗੇ।
ਤੇ ਸਰਕਾਰ ਵੱਲੋਂ ਹੀ ਅੜਿੱਕਾ ਲੱਗ ਰਿਹਾ ਹੈਗਾ ਜੋ
ਹਾਂ, ਉਹ ਤੋਂ ਲੋਕਲ ਬਾਡੀ ਦੇ ਉੱਤੇ ਸੈਕਟਰੀ ਸਾਹਿਬ ਕੋਲੇ ਪਏ ਆ ਮੇਰਾ ਖਿਆਲ, ਜੈਤੋ ਜਾਂ ਜੈਤੋ ਜਿੱਥੇ ਪਏ ਆ ਉਹ ਉਹਨਾਂ ਨੂੰ ਪਤਾ ਜੀ ਅਫਸਰਾਂ ਨੂੰ।
ਜਿੰਨਾ ਕੁ ਤੁਸੀਂ ਟੈਂਡਰ ਲਾਏ ਹੈਗੇ ਆ, ਅਹ ਕਿੰਨਾ ਕੁ ਅਹ, ਜਿਹੜਾ ਮੰਨ ਲਓ ਜੇਕਰ ਪਾਸ ਹੁੰਦੇ ਆ, ਕਿੰਨਾ ਕੁ ਅਹ, ਜਿਹੜਾ ਸ਼ਹਿਰ ਵਾਸੀਆਂ ਨੂੰ ਮੰਨ ਲਓ ਵੀ ਸੁੱਖ ਹੋਇਆ?
ਬਹੁਤ ਬਹੁਤ ਫਾਇਦਾ ਮਿਲੂਗਾ। ਸੀਵਰੇਜ ਵਾਟਰ ਬਾਕਸ ਦੇ ਸਾਰੇ ਕੰਮ ਉਹ ਪਾਸ ਹੋ ਜਾਣਗੇ। ਹੁਣ ਉਹ ਜਿਹੜਾ ਜਿਹੜਾ ਆਪਣਾ ਸਿਵਲ ਹਸਪੀਟਲ ਕੋਲੇ ਅਸੀਂ ਸੜਕ ਪਾਸ ਹੋ ਰਹੀ ਹੈ, ਉੱਥੇ ਉੱਥੇ ਸੀਵਰੇਜ ਪਾ ਕੇ ਤੇ ਉਹ ਵੀ ਸੜਕ ਸ਼ੁਰੂ ਕਰਨ ਲੱਗੇ ਆ ਜਲਦੀ। ਟੈਂਡਰ ਹੋ ਗਏ ਆ, ਥੋੜ੍ਹੀ ਕਾਗਜ਼ੀ ਕਾਰਵਾਈ ਹੈਗੀ, ਉਹ ਪੂਰੀ ਹੋ ਜਾਊਗੀ। ਹੁਣ ਜਿਹੜੇ ਪ੍ਰੈਸ਼ਰ ਪਾਈਪ ਇੱਕ ਜਿਹੜੀ ਹੈਗੀ ਆ ਆਪਣਾ ਜਲਾਲਾਬਾਦ ਰੋਡ ਤੇ, ਉਹ ਪੈ ਰਹੀ ਆ, ਉਹਦਾ ਟੈਂਡਰ ਹੋ ਗਿਆ। ਉਹਦੇ ਨਾਲ ਜਿਹੜਾ ਬਾਗ ਵਾਲੀ ਗਲੀ ਵਾਲਾ ਜਾਂ ਵੋਹਰਾ ਕਲੋਨੀ ਦਾ ਇੱਧਰ ਸਾਰਾ ਜਿਹੜਾ ਜਾਂਦਾ ਨਾ, ਉੱਥੇ ਪਾਈਪ ਫਟ ਜਾਂਦੀ ਆ, ਉਹ ਪਾਈਪ ਨਵੀਂ ਪਾਉਣ ਲੱਗੇ ਆ। ਇੱਕ ਜਿਹੜਾ ਪੰਜ ਛੇ ਕਰੋੜ ਦਾ ਜਿਹੜਾ ਟੈਂਡਰ ਜਿਹੜਾ ਹੋਣਾ ਸਿਟੀ ਦੇ ਸਾਹਮਣੇ, ਜੇ ਉਹਦੇ ਪ੍ਰੈਸ਼ਰ ਪਾਈਪ ਪੈ ਕੇ ਜਿਹੜਾ ਉੱਧਰਲਾ ਪਾਣੀ ਆ ਉਹ ਲੱਗ ਜਾਊਗਾ, ਡਿਸਪੋਜ਼ਲ ਬਣ ਜਾਊਗਾ, ਉਹ ਵੀ ਪੈ ਰਿਹਾ, ਉਹ ਵੀ ਟੈਂਡਰ ਹੋ ਚੁੱਕਿਆ। ਮਤਲਬ ਮਹੀਨੇ ਦੇ ਅੰਦਰ ਅੰਦਰ ਤਕਰੀਬਨ ਇਹ ਸਾਰੇ ਕੰਮ ਸ਼ੁਰੂ ਹੋ ਜਾਣਗੇ। ਬਾਕੀ ਜਿਹੜੇ ਕੰਮ ਪਾਸ ਹੋ ਗਏ ਨੇ ਉਦੋਂ ਮੁੜ ਕੇ ਬਾਅਦ ਕਰਾਂਗੇ। ਬਾਕੀ ਅਸੀਂ ਜਲਦੀ ਜਲਦੀ ਸਫਾਈ ਦਾ ਤੇ ਡੰਪਾਂ ਦਾ ਕੰਮ ਜਲਦੀ ਅਸੀਂ ਕਰ ਰਹੇ ਹਾਂ।